ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੜਾਂਗੇ ਹੋੜਾ ਲਗ। ਇਹ ਲਗ ਓ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਤੇ ਲੱਗਦੀ ਹੈ। ਦੇਖੋ, ਅੱਖਰ ਦੇ ਉੱਪਰ ਲੱਗਦੀ ਹੈ। ਜਿਸ ਅੱਖਰ ਨਾਲ ਹੋੜਾ ਲੱਗਦਾ ਹੈ, ਉਸ ਨਾਲ ਓ ਸਵਰ ਦੀ ਦੀਰਘ ਧੁਨੀ ਜੁੜ ਜਾਂਦੀ ਹੈ, ਓ, ਜਿਵੇਂ ਮੋਰ, ਕਟੋਰਾ, ਪਰਲੋਂ ਆਦਿ। ਜਦੋਂ ਇਹ ਲਗ ਊੜੇ ਅੱਖਰ ਨਾਲ ਲਾਉਣੀ ਹੋਵੇ ਤਾਂ ਊੜੇ ਦਾ ਜਿਹੜਾ ਇਹ ਮੂੰਹ ਖੁੱਲ੍ਹਾ ਰਹਿੰਦਾ ਹੈ। ਠੀਕ ਹੈ ਜੀ। ਐੜੇ ਅਤੇ ਈੜੀ ਦੇ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਹੁਣ ਆਪਾਂ ਪਹਿਲਾਂ ਪੜ੍ਹਦੇ ਹਾਂ ਅੱਖਰਾਂ ਦੇ ਨਾਲ ਇਸ ਦੀ ਧੁਨੀ ਤੇ ਉਸ ਤੋਂ ਬਾਅਦ ਅਸੀਂ ਸ਼ਬਦ ਪੜਾਂਗੇ। ਦੇਖੋ, ਊੜੇ ਦਾ ਮੂੰਹ ਖੁੱਲ੍ਹਾ ਹੈ ਕਿ ਊੜੇ ਨੂੰ ਜਿਹੜਾ ਹੋੜਾ ਹੈ ਉਹ ਇਸ ਤਰੀਕੇ ਦੇ ਨਾਲ ਲੱਗਦਾ ਹੈ। ਇਹ ਊੜੇ ਨੂੰ ਹੋੜਾ ਹੋ ਗਿਆ। ਸੋ, ਓ, ਸੋ, ਹੋ, ਕੋ, ਖੋ, ਗੋ, ਘੋ, ਅੰਗੋ। ਅੱਗੇ ਅੱਗੇ ਚੋ, ਛੋ, ਜੋ, ਝੋ, ਜੋਂ, ਟੋ, ਠੋ, ਡੋ, ਢੋ, ਣੋ, ਤੋ, ਥੋ, ਦੋ, ਧੋ, ਨੋ, ਪੋ, ਫੋ, ਬੋ, ਭੋ, ਮੋ, ਯੋ, ਰੋ, ਲੋ, ਵੋ, ੜੋ। ਠੀਕ ਹੈ ਜੀ, ਇਹ ਹੋ ਗਿਆ ਅੱਖਰਾਂ ਦੇ ਨਾਲ ਹੋੜਾ ਲੱਗਦਾ ਉਚਾਰਨ। ਹੁਣ ਅਸੀਂ ਸ਼ਬਦ ਦੇਖਦੇ ਹਾਂ ਆਪਾਂ। ਦੇਖੋ, ਸ਼ਬਦ ਇੱਥੇ ਮੈਂ ਲਿਖੇ ਹੋਏ ਆ। ਠੀਕ ਹੈ ਜੀ। ਪਹਿਲਾਂ ਅਸੀਂ ਕਰਦੇ ਹਾਂ ਦੋ ਅੱਖਰਾਂ ਵਾਲੇ ਸ਼ਬਦ, ਉਸ ਤੋਂ ਬਾਅਦ ਅਸੀਂ ਤਿੰਨ ਵਾਲੇ ਤੇ ਚਾਰ ਵਾਲੇ ਸ਼ਬਦ ਕਰਾਂਗੇ। ਠੀਕ ਹੈ ਜੀ। ਆ ਦੇਖੋ, ਜਿਵੇਂ ਹੁਣ ਤੋ, ਤੋ ਲ ਤੋਲ, ਗੋ ਲ ਗੋਲ, ਮੋ ਲ ਮੋਲ। ਅੱਗੇ ਹੈ ਜੀ ਮੋ ਰ ਮੋਰ, ਚੋ ਰ ਚੋਰ, ਤੋ ਰ ਤੋਰ। ਤੇ ਅੱਗੇ ਕੀ ਹੋ ਗਿਆ? ਇਹਦੇ ਨਾਲ ਬਿਹਾਰੀ ਦੀ ਮਾਤਰਾ ਵੀ ਲੱਗ ਜਾਂਦੀ ਹੈ। ਰੋ ਟੀ, ਹਾਂਜੀ, ਰੋਟੀ, ਮੋ ਟੀ ਮੋਟੀ, ਸੋ ਟੀ ਸੋਟੀ। ਹੁਣ ਇੱਥੇ ਅਸੀਂ ਊੜੇ ਨਾਲ ਦੇਖਦੇ ਹਾਂ। ਊੜੇ ਦੀ ਜਿਹੜੀ ਲੱਗੀ ਹੋਈ ਹੈ, ਊੜੇ ਨੂੰ ਹੋੜਾ। ਦੇਖੋ, ਊੜੇ ਦਾ ਮੂੰਹ ਵੀ ਖੁੱਲ੍ਹਾ ਹੈ, ਹੈ ਨਾ? ਆ ਓ ਆਓ, ਜਾ ਓ ਜਾਓ, ਖਾ ਓ ਖਾਓ। ਇਸੇ ਤਰ੍ਹਾਂ ਤਿੰਨ ਅੱਖਰਾਂ ਵਾਲੇ ਸ਼ਬਦ ਹੋ ਗਏ। ਜੋ ਕ ਰ ਜੋਕਰ, ਜੋ ਕ ਰ ਜੋਕਰ, ਠੋ ਕ ਰ ਠੋਕਰ, ਚੋ ਕ ਰ ਚੋਕਰ। ਜੋਕਰ, ਠੋਕਰ, ਚੋਕਰ। ਸੋਹਨ ਸੋਹਣ, ਮੋਹਨ ਮੋਹਨ, ਰੋਹਨ ਰੋਹਨ। ਇਹ ਪਿੱਛੇ ਹਨ ਹਨ ਹੈ। ਸੋਹਨ ਸੋਹਣ, ਮੋਹਨ ਮੋਹਨ, ਰੋਹਨ ਰੋਹਨ। ਅੱਗੇ ਆ ਗਏ ਜੀ ਚਾਰ ਅੱਖਰਾਂ ਵਾਲੇ ਆਪਣੇ ਸ਼ਬਦ। ਦੇਖੋ, ਹੁਣ ਇਹ ਆਪਾਂ ਪਹਿਲਾਂ ਦੋ ਦੋ ਨੂੰ ਪੜਾਂਗੇ, ਦੋ ਇੱਧਰੋਂ ਕਰ ਲਾਂਗੇ, ਫਿਰ ਦੋ ਦਾ ਇਕੱਠਿਆਂ ਦਾ ਕਰ ਲਾਂਗੇ ਉਚਾਰਨ। ਜਿਵੇਂ ਮਨੋ ਮਨੋ, ਹਰ ਹਰ, ਮਨੋਹਰ ਮਨੋਹਰ, ਅਬੋ ਅਬੋ, ਹਰ ਹਰ, ਅਬੋਹਰ। ਤਰੋ ਧਰੋ, ਹਰ ਹਰ ਹਰ, ਹਰ, ਧਰੋਹਰ। ਠੀਕ ਹੈ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਵੱਲੋਂ ਸਾਰਿਆਂ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।